ਜਾਂ ਪਰਸ ਜਿਹਾ ਰੱਖ ਕੇ ਉਧਰ ਬੰਦਿਆਂ ਨੂੰ ਬਹਿ ਜਾ, ਰੋਟੀ ਪਾਣੀ ਦਾ ਜੁਗਾੜਮੈਂਟ ਕਰੋ ਕੋਈ ਘਰ ਦਾ।
ਮੈਂ ਤੇ ਦਾਣਾ ਮੈਨੂੰ ਮੈਨੂੰ ਆਧਾਰ ਤਾਰ ਦੇ ਤੂੰ।
ਰੋਟੀ ਖਾ ਲਓ, ਹੱਗ ਲਓ, ਰੋਟੀ ਖਾ ਲਓ, ਹੱਗ ਲਓ।
ਲੈ ਦੱਸ।
ਹੂੰ ਆ ਭੁੱਦ ਤੋਂ ਥਾਈ ਆ ਉੱਥੇ ਵਾਧੂ, ਹੁਣ ਇਹਨੂੰ ਆ ਤੇ ਥੁੱਦਰ ਹੋਦੀ ਆ ਤੇ ਹੁਣ ਹੁਣ ਦੱਲਾਂ ਮਾਰਦੀ ਆ। ਹੁਣ ਦਾ
ਤੇ ਤੂੰ ਤਾਂ ਘਰੋਂ ਚੱਲ ਚੱਲੀ ਆ।
ਤੇ ਅਸੀਂ ਇਹ ਕੰਮ ਤਾਰ ਨਹੀਂ ਕਰਨਾ ਉਤੇ ਤੂੰ ਤਾਂ ਮਾਈ ਆ।
ਅੱਜ ਰਾਤ ਰਹਿ ਕੇ ਰਿਸ਼ਤਾ ਪੁੱਛਣ ਚੱਲੀ ਆ, ਭਲਕੇ ਉਹ ਅਗਲੇ ਆਖਣਗੇ ਸਲਾਹ ਕਰਕੇ ਦੱਸਾਂਗੇ, ਫੇਰ ਰਾਤ ਰਹਿਣ ਵਾਲੀ ਜਾਊਗੀ, ਫੇਰ ਅਗਲੇ ਆਖਣਗੇ ਵੇਖਣ ਜਾਣਾ, ਫੇਰ ਜਾਊਗੀ, ਫੇਰ ਅਗਲੇ ਕਹਿਣਾ ਸਾਨੂੰ ਕੋਈ ਕੰਮ ਪੈ ਗਿਆ, ਸਾਡਾ ਨਹੀਂ ਹਲੇ ਟਾਈਮ, ਫੇਰ ਜਾਊਗੀ। ਤੇਰਾ ਤੇ ਬਣ ਗਿਆ ਤਮਾਸ਼ਾ, ਤੂੰ ਤੇ ਗਈ ਪਰਸ ਪਾ ਕੇ ਤੇ ਆਈ ਪਰਸ ਪਾ ਕੇ, ਤੇਰਾ ਤੇ ਕੰਮ ਹੀ।
ਤੇ ਮੰਮੀ ਜੇ ਤਿੰਨਾਂ ਮਹੀਨੇ ਜੇ ਇੱਕ ਰਿਸ਼ਤਾ ਹੋ ਜਾਊਗਾ ਤੇ ਦੋ ਤੋਲੇ ਸੋਨਾ ਪੈ ਜਾਊਗਾ ਤੇ ਕਿੰਨੀ ਕਮਾਈ ਆ?
ਫੇਰ ਰੱਬ ਨੂੰ ਰਹਿਣ ਦੇ ਭਰਾਵਾ, ਸੋਨੇ ਵਾਲਾ ਤੇ ਵਰਕਾ ਪਾੜ ਦੋ। ਇਹੋ ਜਿਹਾ ਨਾ ਆਪਣੇ ਮਨ ਦੇ ਵਿੱਚ ਰੱਖੋ ਵੀ ਸੋਨਾ ਪੈਣਾ ਵਾ।
ਨਹੀਂ ਤੇ ਹੁਣ ਇਹਨੂੰ ਮੇਰੇ ਵਾਂਦੇ ਦੁੱਥੰਦੇ ਆ, ਤੇ ਜੇ ਮੈਂ ਤੀਤਰ ਲੱਗ ਗਈ ਫਿਰ ਮੈਂ ਲੋਜ ਦਾਇਆ ਤਾਂ ਨਾ ਲੋਹ ਦਾਇਆ ਤਾਂ ਨਾ, ਤੇ ਫੇਰ
ਹਾਏ ਨੀ ਟੀਚਰ ਲਾ ਕੇ ਤੇ ਲੋਕਾਂ ਦੇ ਨਿਆਣਿਆਂ ਦੇ ਮਾਪਿਆਂ ਨੇ ਤੇ ਰੋ ਰੋ ਮਰ ਜਾਣਾ, ਸਕੂਲੋਂ ਨਿਆਣੇ ਹਟਾ ਲੈਣੇ। ਤੂੰ ਹੀ ਨਾ ਸਕੂਲੇ ਜਾ, ਲੋਕਾਂ ਦੇ ਨਿਆਣੇ ਪੜ੍ਹ ਲੈਂਦੇ।
ਤੇ ਤਲ ਮੈਂ ਹੋਰ ਤੈਨੂੰ ਨੌਕਰੀ ਤਲ ਲੂੰਗੀ।
ਹਾਏ ਨੀ ਤੈਨੂੰ ਊੜਾ ਆਖਣਾ ਨਹੀਂ ਆਉਂਦਾ, ਤੂੰ ਕੀ ਨੌਕਰੀਆਂ ਕਰਨੀਆਂ ਤੇ ਕੀ
ਅਸੀਂ ਆਡੀ ਅਸੀਂ ਆਡੀ ਅਸੀਂ ਆਡੀ ਹੋ ਜਾਈਏ, ਅਸੀਂ ਅੱਡ ਹੋ ਜਾਈਏ।
ਹਾਏ ਕਿਉਂ ਨੀ ਹੱਥ ਆਂਦਾ? ਚੱਲ ਉਹ ਤੇ ਤੇ ਇਹਨਾਂ ਨੂੰ ਤੇ ਤਿੰਨਾ ਰੌਲਾ ਪਾਇਆ ਵਾ ਵੀ ਨਾ ਹਾਨੀ ਇੰਨੀ ਇੰਨੀ ਥੇਰ ਤਪਾਈ ਤਰਾਇਆ ਤਰੋ ਤੇ ਸਾਨੂੰ ਵਥਰੇ ਤਰ ਦੋ।
ਵੱਖਰੇ ਹੋਣਾ, ਡੰਗਰਾਂ ਵਾਲਾ ਅੰਦਰ ਲੈ ਲਓ, ਉੱਥੇ ਇੱਕ ਬੰਨੇ ਤੂੜੀ ਪਰਾਂ ਕਰਕੇ ਤੇ ਉੱਥੇ ਰੱਖ ਲਓ ਚੁੱਲ੍ਹਾ, ਜਾਓ ਹੋ ਜਾਓ ਵੱਖਰੇ। ਜਿਹੜਾ ਤੁਹਾਡਾ ਚਾਅ ਏਡਾ ਨਾਲ ਤੁਹਾਡਾ ਲੱਥ ਜੇ, ਨਾਲੇ ਮੈਂ ਵੇਖੂੰ ਭਲਾ ਵੀ ਰੋਜ਼ ਪਰਸ ਪਾ ਕੇ ਰਿਸ਼ਤੇ ਕਰਾਉਣੀ ਆ। ਜਾਓ।
ਕਿਉਂ ਮੈਂ ਮੈਂ ਤੇ ਜਾਣੇ ਤੇ ਧਰਦੀ ਸੀ, ਉਹਨਾਂ ਨੇ ਇੱਥੋਂ ਰਸੋਈ ਦੇ ਵਿੱਚ ਦੋ ਦੋ ਚੁੱਲ੍ਹੇ ਰੱਖੇ, ਦੋ ਤਲੰਦਰ ਰੱਖੇ ਸੀਗੇ, ਮੈਂ ਵੀ ਓਦਾਂ ਹੀ ਰੱਖਣੇ।
ਉਹ ਰੱਖੇ ਸੀ ਸਹਿਮਤੀ ਨਾਲ, ਉਹ ਰੱਖੇ ਹੋਣਗੇ ਸਹਿਮਤੀ ਨਾਲ, ਸਹਿਮਤੀ ਨਾਲ ਅੱਡ ਹੋਏ ਹੋਣਗੇ, ਵੱਖਰੇ ਹੋਏ ਹੋਣਗੇ ਕੋਈ। ਜਦੋਂ ਤੁਹਾਡੇ ਵਰਗੇ ਲੜਾਈਆਂ ਨਾਲ ਵੱਖਰੇ ਹੋਣ ਨੂੰ ਚਾਹੁੰਦੇ ਆ ਨਾ, ਉਹੋ ਜਿਹਿਆਂ ਨੂੰ ਇਹੋ ਜਿਹੀਆਂ ਚੀਜ਼ਾਂ ਹੀ ਮਿਲਦੀਆਂ ਤੁਹਾਡੇ ਵਰਗਿਆਂ ਨੂੰ।
ਤੇ ਮੰਮੀ ਤੂੰ ਵੀ ਚਾਚੀ ਨਾਲ ਅੱਡ ਹੋਈ ਆ।
ਬੜੀ ਤਲਾਤ ਵਾ ਇਹ। ਉਹ
ਅਸੀਂ ਅਸੀਂ ਅੱਡ ਹੋਏ, ਅਸੀਂ ਤੇ ਆਪਣੇ ਨਿਆਣੇ ਜੰਮੇ, ਵਿਆਹੇ, ਪੋਤੇ ਪੋਤੀਆਂ ਖਿਡਾ ਕੇ ਤੇ ਫੇਰ ਵੱਖਰੇ ਹੋਏ ਸੀ। ਤੁਸੀਂ ਤਾਂ ਅਜੇ ਨਿਆਣੇ ਨਹੀਂ ਜੰਮੇ ਕਿਤੇ, ਤੁਹਾਡੇ ਕਿਤੇ ਮਾਸਾ ਮਾਸਾ ਫੂੰਗ ਨਹੀਂ, ਤੁਸੀਂ ਕਿੱਥੇ ਵੱਖਰੇ ਹੋ ਜਾਣਾ ਜੇ ਹੁਣੇ ਹੀ।
ਨਿਆਣੇ ਮੁੱਲ ਲੈ ਲਾਂਗੇ ਅਸੀਂ।
ਕਿਹੜੇ ਮੂੰਹ ਤੁਹਾਡੀ ਕਰਤੂਤ ਦਾ।
ਇਹਨਾਂ ਨੇ ਨੀ ਇਹਨਾਂ ਨੇ ਨਾ ਸਾਨੂੰ ਤੋਂ ਤਨ ਦੇਣਾ, ਨਾ ਇਹਨਾਂ ਨੇ ਸਾਨੂੰ ਵੱਖਰੇ ਹੀ ਤਰਨਾ ਵਾ। ਅਸੀਂ ਨਾ
ਆ ਫੜਾ ਇੱਧਰ ਪਰਸ ਜਿਹਾ, ਕੀ ਪਾਇਆ ਇਹਦੇ ਵਿੱਚ?
ਉਹ ਤੇ ਪਾਏ ਹੀ ਤਾਦਦ, ਹੋਰ ਪੈਸੇ ਤੇ ਤੁਸੀਂ ਦੇਣੇ ਨੀ ਹੁੰਦੇ ਤੋਹ ਵੀ।
ਆ ਨੇਲ ਪਾਲਸ਼ਾਂ ਤੇ ਰਬੜ ਬੈਂਡ ਤੇ ਕੀ ਕੁਛ ਪਾਇਆ? ਇਹ ਰਾਹ ਜਾ ਕੇ ਲਾਉਣੀਆਂ ਨੇਲ ਪਾਲਸ਼ਾਂ?
ਤੇ ਮੇਰੀ ਮੰਮੀ ਮੇਰੀ ਵਹੁਟੀ ਸ਼ਕੀਨੀ ਨਹੀਂ ਲਾਉਣੀ।
ਤੇ ਜੇ ਜੇ ਮੇਰੇ ਉੱਥੇ ਵਾਲ ਥੱਲੇ ਤੇ ਕਿਉਂ ਮੈਂ ਤੇ ਲੈ ਲਾ ਦੇਣੀ ਇੱਥੇ ਲੈ ਹੁਣ ਦੇ ਮੇਰਾ ਆਧਾਰ ਕਾਰਡ।
ਆ ਰਾਹ ਜਾ ਕੇ ਲਾਉਣੀਆਂ ਵਾ? ਇੱਥੇ ਲਾ ਲਾ, ਇੱਥੇ ਲਾ ਕੇ ਜਾ। ਵੇਖਿਆ ਆਹ ਕਰਤੂਤਾਂ, ਆਹ ਕਰਤੂਤਾਂ ਕਰਨੀਆਂ ਹੀ ਇਹਨੇ, ਅੱਖੀ ਘੱਟਾ ਸਾਡੇ ਪਾਉਣਾ ਹੀ ਓ। ਸਾਨੂੰ ਨਹੀਂ ਪਤਾ ਇਹਨੇ ਕੀ ਕਰਨਾ ਤੇ ਕੀ ਨਹੀਂ ਕਰਨਾ। ਆਹ ਲੈ ਫੜ ਇਹਦਾ ਪਰਸ ਤੇ ਜਿੱਥੇ ਜੀ ਕਰਦਾ ਘਲਾ ਤੇ ਜਿੱਥੇ ਜੀ ਕਰਦਾ ਜਾ।
ਤੂੰ ਜਾਣ ਦਊਂਦੀ ਤੇ ਫੇਰ ਹੀ ਆ ਤੇ ਲੈ ਹੁਣ ਮੈਂ ਜਿਹੜੇ ਰਾਹ 'ਚ ਕੰਮ ਤਰਨੇ ਸੀ ਨਾ ਉਹ ਮੈਂ ਇੱਥੇ ਤਰ ਲਏ ਆ।
ਹੂੰ।
ਹੁਣ ਦੇ ਮੈਨੂੰ ਆਧਾਰ ਕਾਰਡ ਮੇਰਾ।
ਚੱਲ ਮੈਂ ਦਵਾ ਤੈਨੂੰ, ਚੱਲ
ਚੱਲ ਚੱਲ ਮੈਨੂੰ ਤਰਾ ਤੇ ਆ। ਉਹ ਉਹ ਫਿਰ ਮੈਨੂੰ ਪੈਸੇ ਨਹੀਂ ਨਾ ਲੈਣ ਦੇ।
ਤੂੰ ਫੋਨ ਵੇਚ ਦੀ।
ਨਹੀਂ ਆਧਾਰ ਕਾਰਡ ਤੇ ਪੈਸੇ ਨਹੀਂ ਲੱਗਦੇ, ਤਰਤਾਲੀ ਬੱਸ ਤੇ ਜਾਣਾ।
ਚੱਲ ਠੀਕ ਆ।
ਚੱਲ ਹੈ।
ਤੁਹਾਨੂੰ ਕੌਣ ਸਮਝਾਵੇ?
ਤੇ ਨਾ ਤਮਦਾ।
ਮਗਰੋਂ ਮਗਰੋਂ ਆਵਾਜ਼ ਮਾਰਤੀ।
ਬਹਿ ਜਾਓ ਫਿਰ।
ਤੱਪਲਦਾਰ ਤੱਪਲਦਾਰ ਆਪਣੀ ਆ ਪਰ ਮੇਰੀ ਤੱਪਲ। ਹਾਂ, ਮੈਂ ਤੇ ਤੱਪਲ ਪਾ ਕੇ ਤਲ ਤਲ ਨਹੀਂ ਤੰਦਾ ਆ।
ਉਹ ਵੇਲਾ ਨਹੀਂ ਰਿਸ਼ਤਾ ਹੁਣ।
ਲੈ ਲਾ ਪੈ ਦੇ ਧਿਆਪਾ ਤੇਰਾ ਆਲਾ ਪਰ ਆਲਾ ਪਰ ਪਰਚ ਮੈਂ ਨਹੀਂ ਦੇਣਾ ਹੁਣ।
ਅਸੀਂ ਅੱਡ ਹੋਣਾ ਰਹਿਣਾ।
ਸ਼ੁਕਰ ਸ਼ੁਕਰ ਬਾਬਾ।
ਹਾਂ, ਤਾਰਾ ਨੂੰ ਮੱਥ ਤਾਰਾ ਮੱਥ।
ਹਾਏ ਹਾਏ ਲੋੜਾ, ਧੱਕੇ ਮਾਰਦੀ ਆਂ ਤੂੰ ਹੈ? ਖੋਲ ਬੂਹਾ ਕੁੱਤੀਆ, ਖੋਲ ਬੂਹਾ। ਹੱਦ ਹੋ ਗਈ ਤੇਰੇ ਵਾਲੀ। ਅੱਜ ਤੋਂ ਮੈਨੂੰ ਧੱਕਾ ਮਾਰਿਆ ਰਿਸ਼ਤੇ ਦੀ ਖਾਤਰ। ਉਰੇ ਆ, ਤੇਰਾ ਮੈਂ ਕਿੱਦਾਂ ਰਿਸ਼ਤਾ ਤੇਰਾ ਮੈਂ।
ਗੱਲ ਸੁਣ, ਤੂੰ ਕੀ ਰੌਲਾ ਪਾਇਆ ਨਹੀਂ? ਮੈਂ ਕਦੋਂ ਦਾ ਤੇਰਾ ਅੰਦਰ ਸੁਣ ਡਿਆ, ਕਦੀ ਕੁੜੀ ਨੂੰ ਕੁੱਤੀਏ ਕੁੱਤੀ ਆਖੀ ਜਾਂਦੀ ਆ। ਉਹ ਜੇ ਤੈਨੂੰ ਕੁੱਤੀ ਆਖੂਗੀ ਤੇ ਫਿਰ ਤੂੰ ਆਖਣਾ ਮੈਨੂੰ ਗਾਲ ਕੱਢੀ ਆ। ਇਹ ਗਾਲ ਨਹੀਂ ਸੀ?
ਸ਼ਾਬਾਸ਼ ਏ ਤੁਹਾਡੇ, ਤੁਸੀਂ ਚੰਗ ਤੁਸੀਂ ਚੰਗੇ ਬੰਦੇ ਆ, ਤੁਸੀਂ ਨਹੁੰ ਦੀ ਸਾਈਡ ਲੈਣ ਡਏ ਤੇ ਜਨਾਨੀ ਤੁਸੀਂ ਛਿੱਤਰ ਪਵਾਉਣ ਡਏ ਆ।
ਕੀ ਸ਼ਾਬਾਸ਼ ਕਰੀ ਜਾਂਦੀ ਆ ਨੀ ਤੂੰ? ਤੇ ਧੀ ਬਣਾ ਕੇ ਲਿਆਂਦੀ ਆ।
ਤੇ ਮੈਨੂੰ ਤਾਂ ਧੱਕਾ ਮਾਰ ਕੇ ਗਈ ਆ।
ਤੇ ਜਦੋਂ ਤੂੰ ਕੁੰਦੀ ਨਹੀਂ ਚੰਗਾ ਤੇ ਉਹਨੇ ਧੱਕਾ ਹੀ ਮਾਰਨਾ, ਹੋਰ ਤੇਰੇ ਗਲ 'ਚ ਹਾਰ ਪਾਉਣੇ ਉਹਨੇ।
ਲੈ ਮੈਂ ਮਾਜ ਹੀ ਮਾੜੀ ਜੀ ਮਾਰੀ, ਕਹਿੰਦੀ ਮਗਰੋਂ ਆਵਾਜ਼ ਪੈ ਗਈ। ਮਨਜੋਤ ਆਂਦਾ ਮੁੜ ਕੇ ਇਹਨਾਂ ਨੇ ਛਿੱਤਰ ਝਾੜੇ। ਕੀ ਗੱਲ, ਭਾਵੇਂ ਉੱਥੇ ਝਾੜਿਆ, ਮੇਰੇ ਸਿਰ 'ਚ ਵੱਜੇ ਆ।
ਤੇ ਗਿੜਿਆਂ ਨੂੰ ਤੁਹਾਨੂੰ ਕਿਤੇ ਸ਼ਰਮ ਨਹੀਂ ਆਉਂਦੀ? ਕਿੱਦਾਂ ਮੇਲਾ ਲਾਇਆ ਤਿੰਨਾਂ ਨੇ ਤੁਸੀਂ?
ਪਤਾ ਹੈ ਕੀ ਕਰਨ ਡਈ? ਰਿਸ਼ਤੇ ਕਰਵਾਉਣ ਨੂੰ ਫਿਰਨ ਡਈ ਤੇ ਘਰ।
ਤੇ ਕਰਦੇ ਫਿਰ, ਕਰਨੇ ਜੋ ਕਰਦੇ ਕਰਨ ਦੇ। ਤੂੰ ਤੂੰ ਐਨੂੰ ਉਹ ਤੂੰ ਇੱਥੇ ਕਰਨ ਦੀ ਬੂਹੇ ਨਾਲ ਲੱਗੀ।
ਨਹੀਂ, ਮੇਰੀ ਗੱਲ ਸੁਣ, ਮੈਨੂੰ ਸਾਰੇ ਧੱਕੇ ਮਾਰਦਾ, ਮੈਂ ਮਾਰੀ ਜਾਨੀ, ਮੈਂ ਨਿਕਲ ਜਾਨੀ ਆ ਇੱਥੋਂ।
ਕਦੋਂ ਕਦੋਂ ਮਰਨਾ, ਕਦੋਂ ਨਿਕਲਣਾ ਵਾ? ਜਾ ਨਿਕਲ ਜਾ।
ਇਹਨਾਂ ਨੂੰ ਕੀ ਹੋ ਗਿਆ ਹੁਣ? ਘੜੀ ਟਿਕਣਾ ਹੁੰਦਾ ਇਹਨਾਂ ਵੀ ਟਿਕਣ ਵੀ ਨਹੀਂ ਦਿੰਦੇ। ਕਿ ਦੁਪਹਿਰ ਲੱਗੀ ਘੜੀ ਲੰਮੇ ਪੈ ਲੈਣ ਤੋਂ ਰੌਲਾ ਪਾਈ ਜਾਂਦੀ ਮਾਤਾ ਸਾਡੀ।
ਤੇ ਪੈ ਲਓ ਲੰਮੇ। ਉਹ ਤੇ ਜਿੱਦਾਂ ਦੀ ਹੈਗੀ ਹੈਗੀ ਆ, ਅੰਮਾ ਤਾਂ ਤੁਹਾਡੀ ਨਾਲ ਹੀ ਰਲ ਜਾਂਦੀ ਆ ਉਹਨਾਂ ਦੇ।
ਕਿ ਦੱਸ ਪਿੰਡ ਚੱਲੀ ਤੇ ਜਾ ਲੈਣ ਦੇ, ਤੂੰ ਮੱਕੇ ਕਿਹੜੇ ਮਾਂ ਕਢਾਉਣੇ ਉਹਦੇ ਕੋਲ ਇੱਥੇ।
ਕੁੱਤੀਏ ਤੱਕ ਕਹਿਤਾ ਉਹਨੂੰ।
ਆ ਫਿਰ ਉਹ ਬੋਲਦੀ ਹੈ ਤੇ ਫਿਰ ਮੰਮੀ ਦੀ ਬੋਲਦੀ ਹੈ। ਜਿੱਦਾਂ ਦੀ ਖੂਹ 'ਚ ਆਵਾਜ਼ ਮਾਰਾਂਗੇ ਉਦਾਂ ਦੀ ਬਾਹਰ ਆਉਣੀ ਹੈ।
ਕੋਈ ਨਹੀਂ ਸਮਝ ਲੱਗਦੀ ਇਹਨਾਂ ਦੀ ਵੀ ਚਲ ਉਹਦਾ ਦਿਮਾਗ ਤੇ ਜਿਸ ਤਰ੍ਹਾਂ ਦਾ ਹੈਗਾ ਹੈਗਾ ਵਾ, ਤੇ ਤੂੰ ਹੀ ਮੰਮੀ ਸਿਆਣੀ ਬਿਆਣੀ ਆ, ਤੂੰ ਹੀ ਪਰੇ ਹੋ ਕੇ ਬਹਿ ਜਾ, ਐਵੇਂ ਜਾਣ ਕੇ ਲੜਾਈ ਪਾ ਛੜੀ ਆ।
ਉਹ ਪਹਿਲਾਂ ਸਾਨੇ ਸਾਡੇ ਦੁਆਲੇ ਹੋਈ ਰਹਿੰਦੀ, ਤੁਸੀਂ ਨਿਕੰਮੇ ਨਿਕੰਮੇ, ਜੇ ਚੱਲ ਅਸੀਂ ਨਿਕੰਮੇ ਆ।
ਵੀ
ਉਹ ਹੁਣ ਕੰਮ ਧੰਦਾ ਮਾੜਾ ਚੰਗਾ ਜਿੱਦਾਂ ਦਾ ਕਰਦੀ ਹੈ ਉਹਨੂੰ ਕਰਨ ਦੇ, ਜੇ ਉਹ ਚੱਲੀ ਤੇ ਜਾ ਲੈਂਦੇ ਦਿਹਾੜੀ।
ਉਹ ਕੰਮ ਧੰਦਾ ਤੇ ਉਹ ਕੋਈ ਵੀ ਨਹੀਂ ਕਰਦੀ, ਦਿਮਾਗ ਤੇ ਉਹਦਾ ਵੀ ਇਸ ਤਰ੍ਹਾਂ ਦਾ ਹੀ ਆ, ਪਰ ਹੁਣ ਉਹ ਰਿਸ਼ਤੇ ਕਰਾਉਂਦੀ ਫਿਰਦੀ ਆ, ਉਹਨੂੰ ਖਰੇ ਕਿੰਨਾ ਕੁ ਚਾਅ ਚੜਿਆ ਵਾ।
ਤੇ ਬਲਜੀਤ ਕਰਾ ਲੈਂਦੇ ਆ, ਜੇ ਸਿਰੇ ਚੜ ਜੂਗਾ ਤਾਂ ਠੀਕ ਹੈ, ਨਾ ਰੱਬ ਘਰ ਨੂੰ ਆ ਜੂਗੀ। ਤੁਸੀਂ ਵੀ ਇਦਾਂ ਕਹਿੰਦੇ ਕੋਈ ਸਿਰ ਜੋੜੂਗਾ ਤੇ ਫੇਰ ਹੀ ਜੁੜਨੇ ਆ। ਜਾਂ ਚੁੱਪ ਕਰਾ ਜਾ ਕੇ ਹੁਣ ਬਹੁਤਾ ਨਾ ਤਮਾਸ਼ਾ ਲਾਈ ਜਾਇਓ।
ਚੱਲੀ ਆ ਬਾਬਾ।
ਆਹੋ, ਘੜੀ ਲੰਮੇ ਪੈਣਾ ਹੁੰਦਾ ਕਿਤੇ ਚੌਣਾ ਵੀ ਨਹੀਂ ਲੰਮੇ ਪੈਣ ਦਿੰਦਾ ਚਾਚਾ ਨੂੰ।
ਉਹ ਡੈਡੀ ਵੀ ਬੋਲਣ ਲੱਗ ਪਏ।
ਬੋਲ ਲੈਣ ਦੇ।
ਲੋਕੀ ਆਂਦੇ ਨਿਆਣੇ ਹੋਣ ਨਿਆਣੇ ਹੋਣ, ਇਹੋ ਜਿਹੀ ਔਲਾਦ ਨਾਲੋਂ ਤਾਂ ਬੰਦਾ ਉਦਾਂ ਹੀ ਚੰਗਾ। ਇੰਨੀ ਜਾਨ ਇਹਨਾਂ ਨੇ ਖਾਧੀ, ਘਰੋਂ ਬੇਘਰ ਕਰਨ ਨੂੰ ਤਿਆਰ ਹੋ ਗਏ ਮੈਨੂੰ ਸਿਆਣੀ ਬਿਆਣੀ ਨੂੰ।
ਮਾਤਾ ਤੂੰ ਇੰਨੀ ਦੁਖੀ ਆ ਔਲਾਦ ਤੋਂ?
ਤੂੰ ਦੁਖੀ ਹੋਣਾ ਨਹੀਂਗਾ ਜਦੋਂ ਔਲਾਦ ਹੈ ਹੀ ਨਹੀਂ ਚੰਗੀ।
ਆ ਜੇ ਔਲਾਦ ਹੈਗੀ ਆ ਤੇ ਤਾਂ ਹੀ ਤੈਨੂੰ ਲੋਕੀ ਚੰਗਾ ਸਮਝਣ, ਨਹੀਂ ਤੇ ਤੈਨੂੰ ਲੋਕਾਂ ਨੇ ਬਾਂਝ ਬਾਂਝ ਕਹਿਣਾ ਸੀ ਤੇ ਤੇਰੇ ਲਾਗੇ ਕਿਸੇ ਨੇ ਖਲੋਣਾ ਨਹੀਂ।
ਅੱਛਾ, ਹੁਣ ਤੂੰ ਵੀ ਆ ਗਈ ਮੈਨੂੰ ਮੱਤਾਂ ਦੇਣ ਵਾਲੀ। ਤੂੰ ਸਮਝਾਉਣਾ ਸੀ ਨਾ ਜਿਹੜੀ ਲਿਆਂਦੀ ਆ, ਰਿਸ਼ਤਾ ਕਰਾਇਆ ਜਿਹੜਾ।
ਮਾਤਾ ਮਾ ਮੈਂ ਤੇ ਇਹ ਗੱਲ ਕਹਿੰਨੀ ਵੀ ਚਲੋ ਉਹਦਾ ਤਾਂ ਦਿਮਾਗ ਮੋਟਾ ਵਾ ਤੇ ਤੇਰਾ ਤੇ ਸਹੀ ਆ ਨਾ, ਤੂੰ ਮਾਤਾ ਸਿਆਣੀ ਬਿਆਣੀ ਆ, ਫੇਰ ਵੀ ਇਸ ਤਰ੍ਹਾਂ ਦੇ ਕੰਮ ਕਰਦੀ ਆ।
ਮੈਨੂੰ ਤਾਂ ਤੇਰਾ ਵੀ ਮੋਟਾ ਹੀ ਲੱਗਦਾ ਦਿਮਾਗ।
ਮੇਰਾ ਕਿੱਥੋਂ ਮੋਟਾ ਵਾ?
ਹਾਂ, ਤੂੰ ਪਹਿਲਾਂ ਹੀ ਉੱਠ ਕੇ ਆ ਜਾਣੀ ਜਦੋਂ ਇੰਨਾ ਰੌਲਾ ਪੈਣ ਡਿਆ, ਉਦੋਂ ਤੂੰ ਕਿੱਥੇ ਗਈ ਆ?
ਆ ਸੁੱਤੀ ਹਾਂ ਮੈਂ।
ਇੰਨਾ ਤੈਨੂੰ ਨੀਂਦਰਾ ਚੜ ਗਿਆ ਸੀਗਾ, ਚਲਾਕ ਬਣੀ ਫਿਰਦੀ ਤੂੰ ਜਦੋਂ ਨੂੰ ਰੌਲਾ ਰੱਪਾ ਪੈ ਜਾਂਦਾ।
ਨਾ ਨਾ ਤੂੰ ਚੱਜ ਨਾਲ ਕੰਮ ਕਰੇ ਤੇ ਨਾ ਤੇਰੀ ਨੂੰਹ ਕਰੇ, ਸਾਰਾ ਕੰਮ ਤੇ ਮੈਨੂੰ ਕਰਨਾ ਪੈਂਦਾ ਤੇ ਥਕਾਵਟ ਨਹੀਂ ਹੋ ਜਾਂਦੀ? ਬੰਦਾ ਘੜਾ ਲੰਮ- ਘੜੀ ਲੰਮਾ ਪੈ ਜਾਂਦਾ ਵਾ।
ਆਹੋ, ਬਹੁਤ ਥਕਾਵਟ ਹੋ ਜਾਂਦੀ ਆ, ਦਹਾਂ ਘਰਾਂ ਦਾ ਕੰਮ ਕਰਨ ਜਾਂਦੀ ਆ ਨਾ ਤਾਂ ਥਕਾਵਟ ਹੋ ਜਾਂਦੀ ਆ। ਜਦੋਂ ਨੂੰ ਸਾਰਾ ਕੁਝ ਰੌਲਾ ਰੱਪਾ ਪੈ ਜਾਂਦਾ ਤਾਂ ਹੌਲੀ ਜਿਹੀ ਆਣ ਕੇ ਸੱਚੀ ਹੋ ਜਾਂਦੀ ਆ। ਕੀ ਹੋਇਆ ਮਾਤਾ, ਕੀ ਹੋਇਆ ਫਲਾਨਿਆ?
ਮਾਤਾ ਮੈਨੂੰ ਮੈਨੂੰ ਇਹ ਦੱਸ ਪਹਿਲਾਂ।
ਪਹਿਲਾਂ ਦੱਸ ਮਾਤਾ ਹੁੰਦੀ ਕੀ ਆ?
ਮੰਮੀ।
ਹੁਣ ਜੋ ਮੰਮੀ ਕਹਿੰਨੀ ਆ, ਕੀ ਗੱਲ ਮੈਂ ਸੌ ਸਾਲ ਦੀ ਹੋ ਗਈ ਆ? ਮਾਤਾ ਮਾਤਾ ਕਰਦੀ ਫਿਰਦੀ ਆ ਤੂੰ।
ਮਾਤਾ ਹੀ ਆ, ਆਵੇ ਸਾਰਾ ਸਿਰ ਤੇ ਚਿੱਟਾ ਹੋਇਆ ਪਿਆ ਵਾ।
ਸਿਰ ਚਿੱਟਾ ਹੋ ਗਿਆ?
ਆਹੋ।
ਮਹਿੰਦੀ ਲੱਥ ਗਈ ਮੇਰੀ?
ਤੇ ਹੋਰ ਮਾਤਾ ਲੱਥ ਗਈ ਆ।
ਫੇਰ ਮਾਤਾ?
ਆਹੋ ਮੰਮੀ ਲੱਥ ਗਈ ਆ ਮਹਿੰਦੀ।
ਨੀ ਭੈਣਾ, ਤੂੰ ਲੜਾਈ ਨਾ ਕਰ ਮੇਰੇ ਨਾਲ। ਕੀ ਆਂਦੇ ਹੁੰਦੇ, ਆਪ ਕਾਹੇ ਜਈ ਨਾ ਤੇ ਗੱਲ ਕਰਨੋਂ ਰਹੀ ਨਾ। ਤੈਨੂੰ ਤੇ ਕਿਤੇ ਅਕਲ ਹੀ ਹੈ ਨੀ ਗੀ। ਮੈਨੂੰ ਪਹਿਲਾਂ ਮਹਿੰਦੀ ਲਾ ਲੈਣ ਦੇ, ਫੇਰ ਮੈਂ ਤੇਰੇ ਨਾਲ ਗੱਲ ਕਰੂੰਗੀ। ਅੱਜ ਤੋਂ ਬਾਅਦ ਮਾਤਾ ਆਖਿਆ ਨਾ ਤੇ ਮੇਥੋਂ ਬੁਰਾ ਕੋਈ ਨਹੀਂ।
ਲੈ Manpreet ਨੂੰ ਕਹਿੰਦੇ ਰਹੀਦਾ ਵਾ, ਇਹ Manpreet ਨਾਲੋਂ ਘੱਟ ਹੀ ਓ, ਇਹ ਵਾਲ ਚਿੱਟੇ ਹੋ ਗਏ ਆ, ਗਾਂ ਗਾਂ ਵਾਲ ਚਿੱਟੇ ਹੀ ਹੋਣੇ ਆ। ਲੈ ਵੀ ਕੋਈ ਨਹੀਂ ਮੰਨਦਾ ਵੀ ਅਸੀਂ ਬੁੱਢੜੇ ਹੋਣ ਡਏ ਆ। ਰੰਗ ਲਾ ਲਾ ਕੇ ਇਹ ਦਿਖਾਉਂਦੇ ਆ ਵੀ ਹਜੇ ਅਸੀਂ ਜਵਾਨ ਆ। ਪਤਾ ਨਹੀਂ ਕਿਹੜੇ ਹਾਲਾਤ ਹੋ ਗਏ ਆ, ਹੁਣ ਇਹ ਇਦਾਂ ਦੇ ਕੰਮ ਕਰਦੀ ਆ। ਆ ਜਦੋਂ ਨੂੰ ਮੈਂ ਬੁੱਢੜੀ ਹੋਣਾ ਨਾ, ਮੈਂ ਵੀ ਇਹਦੇ ਵਰਗੀ ਹੋ ਜਾਣਾ ਵਾ। ਉਹ ਖਰਬੂਜੇ ਵੱਲ ਵੇਖ ਕੇ ਖਰਬੂਜਾ ਰੰਗ ਫੜਦਾ ਹੀ ਆ। ਜਿੱਦਾਂ ਦੇ ਘਰ ਹਾਲਾਤ ਹੋਣ ਨਾ, ਬੰਦਾ ਉਦਾਂ ਦਾ ਹੀ ਹੋ ਜਾਂਦਾ ਵਾ।
ਬੋਲਣ ਦਾ ਪਤਾ ਇਹਨਾਂ ਨਹੀਂ ਪਤਾ ਵੀ ਕਿਸੇ ਨੇ ਰੋਟੀ ਵੀ ਖਾਣੀ ਆ। ਇੱਕ ਜੋੜੀ ਅੰਦਰ ਸੁੱਤੀ ਆ, ਇੱਕ ਮਾਰ ਤਿਆਰ ਹੋ ਕੇ ਇਹ ਅਰਮਾਨ ਨਾਲ ਆਪਣੇ ਟੌਰ ਟੱਪੇ 'ਚ ਰਹਿਣ ਡਈ ਆ। ਆਂਦੀ ਆਖੇ ਮੈਨੂੰ ਧੱਕਾ ਮਾਰਿਆ, ਧੱਕਾ ਮਾਰਿਆ। ਕਿੱਡੀ ਸ਼ੀਸ਼ ਮਹਿਲ ਤੋਂ ਡਿੱਗ ਪਈ ਸੀ ਇਹ। ਇਹਦੇ ਵਰਗੀਆਂ ਸੱਸਾਂ ਤੇ ਆਪਣੇ ਪੁੱਤ ਦਾ ਆਪੇ ਘਰ ਪੁੱਟ ਦਿੰਦੀਆਂ। ਬੰਦਾ ਵਾ ਤੂੰ ਰੋਟੀ ਪਕਾ, ਅਸੀਂ ਖਾਣੀ ਏ ਰੋਟੀ ਖਾਣੀ ਮੈਂ ਵੀ। ਬੋਲਣ ਨਾ ਹੀ ਆ ਬਸ ਵਾਸਤਾ, ਹੋਰ ਨਹੀਂ ਕੰਮ ਕੋਈ ਵੀ ਇਹੋ ਜਿਹੀਆਂ ਨੂੰ। ਤੂੰ ਚੁੱਪ ਕਰਕੇ ਜਿੱਥੇ ਜਾਂਦੇ ਜਾਣਦੇ ਤੂੰ।
ਡੈਡੀ ਤੂੰ ਨਾ ਸੱਚਾ ਹੀ ਤਲਪਦਾ ਵਾ, ਮੈਂ ਵੇਖਣ ਦੀ ਤੇਰੇ ਵੱਲ ਤਿੰਨਾ ਤਲਪਣ ਡਿਆ, ਸੱਚਾ ਹੀ ਤਲਪਣ ਡਿਆ ਵਾ।
ਤੂੰ ਹੀ ਆਨੀ ਆ ਕਲਪਦਾ ਵਾ, ਹੋਰ ਤਾਂ ਕੋਈ ਆਂਦਾ ਨਹੀਂ ਕਲਪਦਾ।
ਪਰ ਮੈਨੂੰ ਤੇ ਦਿਸਣ ਡਿਆ ਨਾ ਤੂੰ ਤਲਪਣ ਡਿਆ ਵਾ, ਨਾਲੇ ਤੂੰ ਤੰਮ ਤਾਨ ਡਿਆ। ਲਿਆ ਮੈਂ ਤੱਤਾ। ਉਹਦਾ ਉਹ- ਉਹਦਾ ਮੈਂ ਤੰਮ ਤੇ ਨਹੀਂ ਤਰਨਾ ਆ, ਤੈਨੂੰ ਪਰ ਪਤਾ ਲੱਗਦਾ ਵਾ ਨਾ ਵੀ ਆ ਤੇਰੇ ਨਾਲ ਦੀ ਜਿਹੜੀ ਇਹ ਤੇ ਦੇਣ ਵਾ, ਤਾਂ ਤਰ ਕੇ ਤੇਰੇ ਵੱਲ ਵੰਡੇ ਦਾ ਤੰਮ ਤਰਨਾ ਸੀ।
ਕੋਈ ਨਹੀਂ, ਮੈਂ ਕੱਟ ਲੈਣਾ, ਕੋਈ ਨਹੀਂ। ਉਹ ਐਵੇਂ ਬੋਲੀ ਤੁਰੀ ਜਾਂਦੀ ਆ, ਮੈਨੂੰ ਇਹੋ ਗੱਲ ਦਾ ਗੁੱਸਾ ਆਈ ਜਾਂਦਾ ਵੀ ਬੋਲਦੀ ਕਰ ਨੂੰ ਆ। ਇੱਕ ਜਣਾ ਚਲੋ ਤੁਸੀਂ ਗਏ ਆ ਜਾਣ, ਜਿੱਥੇ ਜਾਣਾ ਤੁਸੀਂ ਜਾਓ, ਕੋਈ ਗੱਲ ਨਹੀਂ।
ਸਹੀ ਗੱਲ ਆ। ਤੇ ਹੋਰ ਤੀ ਡੈਡੀ, ਓਦਾਂ ਵੀ ਤੇ ਮੈਂ ਚਲੀ ਜਾਣਾ ਸੀ ਆਪਣੇ ਪੇਕੇ, ਤੇ ਜੇ ਮੈਂ ਏਦਾਂ ਚੱਲ ਜਾਂਦੀ, ਇਹ ਇਹਨੂੰ ਤੇ ਮੇਰੀ ਤਦਰ ਹੀ ਹੈ ਨੀ ਆ ਨਾ ਉਹਨੂੰ ਵੱਡੀ ਨੂੰ, ਉਹਨੂੰ ਲੱਗਦਾ ਵਾ ਇਹ ਨਤੰਮੀ ਆ। ਪਰ ਇਹ ਜੇ ਮੇਰੇ ਹੱਥੇ ਲੱਦਣ ਨਾ, ਮੈਂ ਤਾਂ ਕਿਤੇ ਸੋਨੇ ਦੀਆਂ ਥਾਲੀਆਂ 'ਚ ਇਹਨਾਂ ਨੂੰ ਲੋਤੀਆਂ ਥਵਾ ਦਾਂ।
ਉਹ ਕਿੱਦਾਂ?
ਤੇ ਲੈ ਮੈਂ ਰਿਸ਼ਤਾ ਜਦੋਂ ਕਰਾਉਣਾ ਵਾ ਤੇ ਮੈਂ ਮੈਂ ਨੀ ਆ ਚੈਨੀਆਂ ਚੁੰਨੀਆਂ ਜੇ ਮੰਦਨੀਆਂ, ਮੈਂ ਇਹਨਾਂ ਨੂੰ ਕਹਿਣਾ ਵਾ ਮੁੰਡੇ ਵਾਲਿਆਂ ਨੂੰ ਵੀ ਤੁਸੀਂ ਥਾਲੀ ਤੇ ਚਮਚਾ ਦੇ ਦਿਓ, ਤੇ ਉਹਨਾਂ ਨੇ ਕਹਿਣਾ ਚੱਲ ਠੀਕ ਵਾ, ਤੇ ਕੁੜੀ ਵਾਲਿਆਂ ਨੂੰ ਕਹਿਣਾ ਤੋਲੀਆਂ ਬਾਂਹ ਦਿਓ ਸੋਨੇ ਦੀਆਂ।
ਉਹ ਤੈਨੂੰ ਤਾਂ ਕਹਿੰਦੇ ਦੋਵਾਂ ਗ੍ਰਾਮਾਂ ਦੀ ਛਾਪ ਨਹੀਂ ਪਾਉਣੀ ਪੁੱਤ, ਤੇ ਤੂੰ ਆਖਣੀ ਥਾਲੀ ਚਮਚੇ ਸੋਨੇ ਦੇ ਮੰਗ ਲੈਣੇ ਮੈਂ।
ਤੇ ਫੇਰ ਡੈਡੀ ਤੂੰ ਵੀ ਉਹਨਾਂ ਵੱਲ ਦੀ ਗੱਲ ਕਰਦਾ।
ਉਹਨਾਂ ਵੱਲ ਦੀ ਗੱਲ ਨਹੀਂ ਪੁੱਤ, ਸੋਨੇ ਸੋਨੇ ਦੀਆਂ ਥਾਲੀਆਂ ਵੀ ਕੋਈ ਦਿੰਦਾ ਹੁੰਦਾ?
ਤੇ ਡੈਡੀ ਅੱਜ ਕੱਲ ਤੁਰੀਆਂ ਲੱਭਦੀਆਂ ਹੁਣ, ਜੋ ਤੁਮ ਮਰਜ਼ੀ ਮੰਗ ਲਓ, ਜਦੋਂ ਪਤਾ ਵਾ ਵੀ ਸਾਡਾ ਮੁੰਡਾ ਨਹੀਂ ਵਿਆਹਿਆ ਜਾਣਾ, ਫਿਰ ਅਗਲੇ ਹਰ ਸਾਰਾ ਤੋਂ ਤਰਦੇ ਕਹਿੰਦੇ ਵੇਲਣੇ ਤੇ ਬਾਂਹ ਆਈ ਆ, ਹੁਣ ਤਰਨਾ ਤੇ ਨਹੀਂ ਤਰਨਾ, ਲੱਭਦੀਆਂ ਤੁਰੀਆਂ।
ਮੈਂ ਕੁੜੀਆਂ ਦੇ ਪੁੱਤ ਨਹੀਂ ਲੱਭਦੀਆਂ, ਸੱਚੀ ਗੱਲ ਐ ਤੇਰੀ ਵੀ ਕੁੜੀਆਂ ਨਹੀਂ ਲੱਭਦੀਆਂ ਹੁਣ।
ਤੇ ਫੇਰ ਤੋ ਜੋ ਮਰਜ਼ੀ ਮੰਗ ਲਓ। ਤਾਂ ਹੀ ਤਾਂ
ਕਈ ਤੇ ਵੇਖਿਆ ਵੀ ਮੁੰਡੇ ਇੰਨੇ ਪੜ੍ਹੇ ਲਿਖੇ ਵੀ ਆ ਤੇ ਕੰਮਕਾਰ ਤੇ ਵੀ ਲੱਗੇ ਕੋਈ ਬਾਹਰਲੇ ਮੁਲਕਾਂ 'ਚ, ਤੇ ਕੁੜੀਆਂ ਲੱਭਦੇ ਫਿਰਦੇ ਆ, ਲੱਭਦੀ ਨਹੀਂ ਕੁੜੀ ਕੋਈ।
ਨਹੀਂ ਲੱਭਦੀ ਤੇ।
ਪਰ ਇੱਕ ਗੱਲ ਹੈਗੀ ਆ, ਅਸੀਂ ਚਲੋ ਰਿਸ਼ਤੇ ਕਰਾਏ ਆ, ਤੁਸੀਂ ਲ- ਨਵੇਂ ਲਵੇ ਲੱਗੇ ਆ ਪੈਣ ਇਸ ਕੰਮ 'ਚ, ਤੇ ਇਹ ਆ ਵੀ ਝੂਠ ਨਾ ਕਿਸੇ ਗੱਲ 'ਚ ਬੋਲਿਓ ਜੇ ਤੁਸੀਂ ਰਿਸ਼ਤੇ ਕਰਾਉਣਾ ਤੇ ਤੂੰ
ਹੂੰ ਹੂੰ ਤੇ ਮੈਂ ਤੇ ਤਾਂ ਮੈਂ ਤੇ ਤੁਹਾਨੂੰ ਝੂਠ ਬੋਲਣਾ ਹੀ ਬਸ ਇਹ।
ਮੁੰਡੇ ਵਾਲਿਆਂ ਨੂੰ ਕਹਿ ਦਿਓ ਵੀ ਤੁਸੀਂ ਆਪਣਾ ਪਛਾਣ ਉਹਨਾਂ ਦੀ ਕੁੜੀ ਵਾਲੇ ਦੀ ਪਰਖ ਕਰਨਾ, ਤੇ ਕੁੜੀ ਵਾਲਿਆਂ ਨੂੰ ਕਹਿਣਾ ਵੀ ਤੁਸੀਂ ਮੁੰਡੇ ਵਾਲੇ ਦੀ ਪਰਖ ਕਰ ਲਓ, ਅਸੀਂ ਸਿਰਫ ਦੱਸ ਪਾਉਣ ਵਾਲੇ ਆ। ਜਦੋਂ ਆਪਾਂ ਝੂਠ ਬੋਲਦਾ ਨਾ ਵਿਚੋਲਾ, ਉਦੋਂ ਸਿਆਪੇ ਪੈਂਦੇ ਆ।
ਤੇ ਹੋਰ ਉਹ ਤੇ ਹੂੰ
ਜਿਹੜੀ ਗੱਲ ਕਰਨੀ ਮੂੰਹ ਤੇ ਕਰਨੀ ਆ, ਸਾਲ ਨੂੰ ਦੋਵਾਂ ਸਾਲਾਂ ਨੂੰ ਪਤਾ ਲੱਗੇ ਨਾ, ਤੇ ਫਿਰ ਬੰਦਾ ਫੇਸ ਟੂ ਫੇਸ ਏਦਾਂ ਮਿਲਾ ਕੇ ਗੱਲ ਨਹੀਂ ਕਰ ਸਕਦਾ।
ਪਰ ਡੈਡੀ ਥੋੜਾ ਬਹੁਤਾ ਤੇ ਝੂਠ ਬੋਲਣਾ ਹੀ ਪੈਣਾ ਵਾ, ਫੇਰ ਨਹੀਂ ਤੇ ਵਿਚੋਲਾ ਤੀ ਤੁਹਾਨੂੰ ਬਹਾਨਾ ਵਾ।
ਅੱਛਾ, ਬੋਲਣਾ ਪੈਣਾ।
ਤੇ ਬੋਲਣਾ ਹੀ ਪੈਣਾ ਵਾ ਹੁਣ। ਹੁਣ ਜਦੋਂ ਸਾਡਾ ਰਿਸ਼ਤਾ ਹੋਇਆ ਸੀਗਾ, ਆ ਤੇਰੀ ਨੂੰਹ ਨੇ ਹੀ ਬੋਲਤਾ ਸੀਗਾ ਵੀ ਧੁੱਪ ਰਹੀ ਤੂੰ, ਤੂੰ ਤੇ ਤੂੰ ਹੀ ਤੇਰਾ ਨੂੰ ਧਰੋਂ ਤੱਦਤਾ।
ਤੇ ਤੇ ਤਾਂ ਹੀ
ਬੋਲਣਾ ਹੀ ਪੈਂਦਾ ਵਾ ਥੋੜਾ ਬਹੁਤਾ।
ਤੇ ਤਾਂ ਹੀ ਤੇ ਸਿਆਪਾ ਪਿਆ ਏ ਵੀ ਝੂਠ ਬੋਲਿਆ ਤੇ।
ਤੇ ਤੁਸੀਂ ਤੇਰਾ ਦੱਸਿਆ ਸੀ ਵੀ ਉਹ ਬੰਦੂਕਾਂ ਚਲਾਉਂਦਾ ਵਾ ਇੰਨੀਆਂ, ਕੰਮ ਤੋਂ ਹੀ ਵੀ ਨਹੀਂ ਤਰਦਾ। ਹੁਣ ਤੂੰ ਤੇ ਇੰਨਾ ਨਿੰਨਾ ਨਤੰਮਾ ਵਾ ਨਤੰਮਾ ਵਾ, ਹੁਣ ਜੇ ਮੈਂ ਤੁਸੀਂ ਤੰਮ ਲੱਭਣ ਦੀ ਆ ਤੇ ਤੁਸੀਂ ਤਰ ਨਹੀਂ ਦੇਣਾ।
ਤੇ ਉਹਨੇ ਬਲਜੀਤ ਨੇ ਕਿਹੜਾ ਸਾਨੂੰ ਦੱਸਿਆ ਵਾ ਵੀ ਉਹ ਥੱਥੀ ਆ?
ਹੂੰ ਤੇ ਉਹ ਵੀ ਤੇ ਮੇਰੇ ਮਗਰ ਥੱਤਾ ਹੀ ਹੋ ਜਾਂਦਾ ਵਾ, ਉਹ ਵੀ ਬੰਦਾ ਤਦਾਈ ਹੁੰਦਾ ਵਾ ਜਰਾ ਕਿਸੇ ਦੀਆਂ ਲੀਛਾਂ ਲਾਉਂਦਾ ਵਾ।
ਹੈ।
ਉਹਨੂੰ ਤੂੰ ਕਰ ਦਿੱਤਾ ਵਾ ਥੱਥਾ।
ਮੈਂ ਤਾਂ ਤਾਂ ਦਿੱਤਾ, ਮੈਂ ਉਹਨੂੰ ਤਿਆ ਵਾ ਵੀ ਏਦਾਂ ਦਾ ਵਾ।
ਜਿੱਦਾਂ ਦੀਆਂ ਤੂੰ ਗੱਲਾਂ ਕਰਦੀ ਉਦਾਂ ਦਾ ਹੀ ਉਹ ਸਿੱਖ ਗਿਆ।
ਹੂੰ।
ਕਿੱਥੇ ਬੈਠੀ ਮਾਂ ਤੇਰੀ ਹੁਣ?
ਸਾਰੇ ਜਾਣੇ ਆਪਣੇ ਆਪਣੇ ਬੱਚੇ ਨੂੰ ਤੰਦਾ ਤਿੰਦੇ ਹੁੰਦੇ ਆ, ਮੈਨੂੰ ਥੋੜਾ ਇਹਨੇ ਨੇ ਕਹਿਣਾ। ਜਿੱਦਣ ਮੇਰੀ ਮੰਮੀ ਆਦੀ ਨਾ, ਉਹਨੂੰ ਦੇਥੀ ਪੁੱਛ ਕੇ ਮੈਂ ਤਿੰਨੀ ਤੰਦੀ ਆ। ਇੰਨੀਆਂ ਉਹ ਮੈਨੂੰ ਰੋਜ਼ ਰੋਜ਼ ਲਾਦੀਆਂ ਪਾਦੀਆਂ ਕਰਦੀ ਹੁੰਦੀ ਸੀ ਤੇ ਤੁਸੀਂ ਤੁਸੀਂ ਸਾਰੇ ਮੈਨੂੰ ਦੱਬੇ ਹੀ ਮਾਰਦੇ ਰਹਿੰਦੇ ਆ।
ਉਹ ਕੋਈ ਦਬਕਾ ਨਹੀਂ ਮੈਂ ਮਾਰਦਾ, ਗੱਲ ਤੇ ਤੇਰੇ ਰਿਸ਼ਤੇ ਤੋਂ ਚੱਲਣ ਡਈ ਸੀ ਨਾ। ਮੈਂ ਤੇ ਤੈਨੂੰ ਕੋਈ ਗੱਲ ਆਖਿਆ, ਅਸੀਂ ਤੇ ਤੈਨੂੰ ਗੱਲ ਨਾਲ ਲਾਉਣ ਡੇ ਪੁੱਤ।
ਹਾਂ, ਇਹ ਤੇ ਮੇਰੇ ਹੱਥਾਂ 'ਚ ਇਹ ਤੇ ਦੰਦੇ ਪਈ ਜਾਂਦੇ ਤੇ ਮੇਰਾ ਓਦਾਂ ਲਾਉਣ ਨੂੰ ਜੀ ਤਰੀ ਜਾਣ ਡਿਆ।
ਤੂੰ ਫਿਰ ਇੱਥੋਂ ਉੱਠ ਕੇ ਚੱਲ ਜਾ ਜੇ ਗੰਢੇ ਪੈਣ ਡੇ ਆ ਤੇ।
ਫਿਰ ਉਹ ਤਾਂ ਹੀ ਤੇ ਦਾਣਾ ਬਣਾਇਆ ਹੀ ਤੇ ਇਹਨੇ ਤੇ ਦੰਦਿਆਂ ਦੰਦਿਆਂ ਦੇ ਬਹਾਨੇ ਲੋਇਆ ਤਦੀਆਂ ਆਪਾਂ ਆਪਣੇ ਤੋਰੇ ਬਹਿ ਕੇ, ਤਾਂ ਹੀ ਤੇ ਫਿਰ ਏਦਾਂ ਦਾ ਤੇ ਦੰਦੇ ਜਦੋਂ ਤੱਤੀ ਤੇ ਫਿਰ ਲੋ ਲਈਦਾ ਵਾ।
ਤੇ ਤੂੰ ਨਾ ਕੱਟ, ਮੈਂ ਕੱਟਣ ਡਿਆ ਵਾ। ਤੈਨੂੰ ਮੈਂ ਆਖਿਆ ਵੀ ਤੂੰ ਉੱਥੇ ਚੱਲ ਜਾ ਪ- ਅੰਦਰ ਪੱਖੇ ਥੱਲੇ।
ਪਰ ਕੱਤਣ ਤੇ ਤੂੰ ਦੇ ਹੱਥਾਂ 'ਚ ਤੇ ਮੇਰੀਆਂ ਤੇ ਪਈ ਜਾਂਦੇ ਆ।
ਮੇਰੇ ਕਿਉਂ ਨਹੀਂ ਪੈਂਦਾ?
ਤੇ ਤੂੰ ਐ ਨੂੰ ਤਾਂ ਲੰਡਿਆ ਵਾਂ ਦੀ।
ਦੱਸ ਮੈਂ ਇਹਨੂੰ ਹਵਾ ਘੱਲਣ ਡਿਆ ਵਾ? ਦੱਸ ਇਹ ਵੀ ਸੋਚ ਨਾ। ਤੂੰ ਉੱਥੇ ਅੰਦਰ ਚੱਲ ਜਾ। ਕਿੱਥੇ ਗਈ ਹੈ ਮਾਂ ਤੇਰੀ ਹੁਣ?
ਤੋਰੇ ਏਦਾਂ ਹੀ ਤਰਦੇ ਹੁੰਦੇ ਆ ਜਿਹੜੀ।
ਓਏ ਕਿੱਥੇ ਆ ਸੱਸ ਤੇਰੀ?
ਮੈਨੂੰ ਨੀ ਪਤਾ, ਮੈਂ ਨੀ ਉਹਨਾਂ ਬੋਲਣਾ ਬੋਲਣਾ ਹੁਣ ਦੇਖੀ ਸਹੀ। ਐਵੇਂ ਮੈਂ ਤੇ ਤੋਈ ਨੀ ਤੱਦੀ, ਉਹਨੇ ਦੱਦੀਆਂ ਸਾਨੂੰ ਬੜੀਆਂ ਸੁਣੀਆਂ ਨੀ ਬਾਹਰ ਤੁਹਾਨੂੰ ਉਹਦੇ ਬਾਰੇ ਬੋਲਿਓ ਦੰਨੇ ਤੁਸੀਂ।
ਤੂੰ ਗਾਲ ਕੱਢੀ ਸੀ ਉਹਨੂੰ ਗਾਲ ਕੋਈ? ਮੈਂ ਤਾਂ ਹੀ ਤੇ ਉਹਦੇ ਨਾਲ ਗਲ ਪਿਆ ਉਹਦੇ ਜਾ ਕੇ।
ਆਈ ਉਹ ਸਾਹਮਣੇ ਤੁਰੀ ਪੈਂਦੀ ਆ ਹੁਣ। ਹਾਂ, ਇਹਨੂੰ ਤੇਰੇ
ਤੁਰੀ ਕੋ ਫਿਰਨ ਡਈ ਆ, ਆ ਗਈ ਆ।
ਜ਼ਿਆਦਾ ਮੈਨੂੰ ਤੇ ਰਹਿਨੀ ਆ।
ਨਹੀਂ, ਉਹਨੂੰ ਗੰਢੇ ਚੀਰਨ ਡਾਇਆ, ਸ਼ਰਮ ਨਹੀਂ ਆਉਂਦੀ?
ਹਾਂ,
ਫੇਰ
ਆ ਲੈ
ਮੈਂ
ਆਖਣਾ ਗਾਲਾਂ ਕੱਢਦੀ ਆ।
ਆ, ਕੋਈ ਉਹਨੇ ਗੰਢੇ ਚੀਰ ਨਹੀਂ ਡਾਇਆ ਮੈਨੂੰ ਚੰਗਾ। ਹੋਰ ਨਾ ਕਰੇ ਤਾਂ ਚੜੀ ਹੁਣ।
ਮੈਂ ਦਾ ਆ।
ਮੈਂ ਆਪੇ ਡਿਆ ਵਾਂ।
ਹੂੰ।
ਤੁਹਾਨੂੰ ਨਹੀਂ ਪਤਾ ਵੀ ਰੋਟੀ ਖਾਣੀ ਆ, ਪਕਾਉਣੀ ਆ, ਬੋਲਣ ਦਾ ਹੀ ਵਾਸਤਾ ਇੱਕੋ ਗੱਲ ਆ।
ਨਹੀਂ, ਕਿੱਥੇ ਚੱਲੀ? ਇਹਨੇ ਪੁੱਛਿਆ ਭਲਾ?
ਦੱਸਦਾ ਸਾਰਾ ਕੋ ਦੋਰੇ ਦੋਰੇ ਨਹੀਂ ਦੱਸਣਾ।
ਚੱਲੀ ਸੀ ਤੂੰ ਡਲਹੌਜੀ ਘੁੰਮਣ ਵਾਸਤੇ।
ਨਹੀਂ, ਮੈਂ ਨਹੀਂ, ਇਹ
ਮੈਂ ਕਿਹਾ ਤੇਰੇ ਬਾਰੇ ਤੂੰ ਆਖਣ ਡਈ ਤੇ ਕਰਾਉਣ ਦੇ।
ਰਿਸ਼ਤਾ ਕਰਾਉਂਦੀ ਫਿਰਦੀ ਆ। ਜਿਹਨੂੰ ਆਪ ਨੂੰ ਕੂਣ ਦਾ ਨਹੀਂ ਪਤਾ, ਗੱਲ ਕਰਨ ਦਾ ਨਹੀਂ ਪਤਾ, ਉਹਨੇ ਰਿਸ਼ਤਾ ਕੀ ਕਰਾਉਣਾ? ਪਹਿਲਾਂ ਮੈਨੂੰ ਇਹ ਦੱਸੋ, ਜਿਹਨੂੰ ਆਪ ਨੂੰ ਗੱਲ ਕਰਨੀ ਨਹੀਂ ਆਉਂਦੀ, ਉਹਨੇ ਰਿਸ਼ਤਾ ਕੀ ਕਰਾਉਣਾ ਵਾ?
ਉਹਨੇ ਆਪੇ ਕਰ ਲੈਣਾ, ਉਹਦਾ ਪਹਿਲਾ ਕਦਮ ਵਾ, ਪਹਿਲਾ ਕੰਮ ਉਹਨੂੰ ਕਰ ਲੈਣ ਦੇ।
ਇਹਨੇ ਤਨ ਹੀ ਨਹੀਂ ਦਿੱਤਾ।
ਇਹਨਾਂ ਦੇ ਇਹੀ ਸ਼ਦਾਈ ਹੋ ਗਏ, ਅੰਨੇ ਹੋ ਗਏ ਆ।
ਚੁੱਪ ਕਰ ਜਾ।
ਪਹਿਲਾਂ ਬਲਜੀਤ ਦਾ ਹੋਇਆ ਸਿਆਪਾ, ਜਿਹੜੀ ਸਾਨੂੰ ਕਹਿੰਦੀ ਮੈਂ ਰਿਸ਼ਤਾ ਕਰਾਉਣੀ ਆ।
ਤੈਨੂੰ ਮੈਂ ਨਾ ਚੁੱਪ ਕਰ ਜਾ।
ਚੁੱਪ ਕਿਉਂ ਕਰ ਜਾ? ਅਸੀਂ ਇਹਨੂੰ ਕਵਾ ਕੇ ਨਹੀਂ ਵੇਖਿਆ। ਇਹ ਬੁੰਨੀ ਏਦਾਂ ਬਣ ਕੇ ਬੈਠੀ ਸੀ ਉਦੋਂ, ਬਹੁਤ ਜ਼ਿਆਦੀ ਪੜ੍ਹੀ ਲਿਖੀ ਸੀ ਨਾ।
ਨਹੀਂ ਤੂੰ ਉਹ ਕੋ ਗਾਣਾ ਗਵਾਉਣਾ ਵਾ
ਨਹੀਂ ਤੇ
ਤੇ ਗਾਣਾ
ਕਿ ਤੂੰ ਆ ਕੇ ਨਹੀਂ ਵੇਖਿਆ?
ਨਹੀਂ ਤੇ ਤੂੰ ਤੂੰ ਹੀ ਤੇ ਬੱਫੀਆਂ ਪਾਉਣੀ ਏਦਾਂ ਦਾ ਤੇ ਬੜੀ ਸੋਹਣੀ ਬੜੀ ਸੋਹਣੀ ਤੀ ਉਦੋਂ ਤੇ ਉਦੋਂ ਤੇ ਏਦਾਂ ਦਿੱਤਾ ਸੀ ਮੈਨੂੰ ਫਿਰ।
ਆਹ ਲੈ ਲੈ।
ਆਹ ਤੇਰੀ ਜਿਹੜੀ ਲੁਤਰੋ ਚੱਲਦੀ ਆ ਨਾ, ਇਹ ਨਹੀਂ ਵੇਖੀ ਮੈਂ ਵੀ ਇਹ ਕਿੱਦਾਂ ਦੀ ਗੱਲ ਕਰਦੀ ਆ।
ਹੂੰ। ਤੇ ਤੇਰੀ ਵੀ ਤੇਰੀ ਵੀ ਦੇਖੀ ਸੀ ਮੈਂ।
ਲੈ ਦੱਸ, ਆ ਏਦਾਂ ਕੁੰਦੀ ਉਹ ਗਾੜੀ ਮੈਨੂੰ।
ਹੂੰ। ਉਦੋਂ
ਤੇ ਸਿਰ ਕਿਉਂ ਰੋਣ ਡਈ ਹੁੰਦਾ? ਤੈਨੂੰ ਮੈਂ ਇਹੋ ਗੱਲ ਆਖੀ ਆ ਨਾ, ਕੋਈ ਨਹੀਂ ਜੋ ਕੋ ਵਾ ਸਾਡੇ ਵਾਸਤੇ ਸੋਨਾ ਵਾ, ਜੋ ਵੀ ਕੋ ਠੀਕ ਆ, ਪਰ ਬੋਲੋ ਨਾ, ਆਪਣੇ ਘਰ ਨੂੰ ਜੰਗ ਦਾ ਮੈਦਾਨ ਨਾ ਬਣਾਓ।
ਤੇ ਮੈਂ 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 ਸੱਚੀਆਂ ਸੁਣਾਉਂਦੀ।
ਜੰਗ ਦਾ ਮੈਦਾਨ ਇਹਨਾਂ ਨੇ ਬਣਾਇਆ ਵਾ। ਅੱਜ ਪਰਸ ਪਾ ਕੇ ਤੁਰ ਪਈ ਮਾੜਾ ਜਿਹਾ ਮੈਨੂੰ ਪੁੱਛ ਕੇ। ਤੁਹਾਨੂੰ ਪੁੱਛਿਆ ਇਹਨੇ ਜੱਜ ਨਾ?
ਚੱਲ ਮੈਨੂੰ ਨਹੀਂ ਵੀ ਪੁੱਛਿਆ, ਮੈਂ ਤਾਂ ਵੀ ਗੁੱਸਾ ਨਹੀਂ ਕਰਦਾ ਕੋਈ ਗੱਲ।
ਇਹ ਤੇ ਤਰਦੀ ਆ ਨਾ, ਇਹ ਤੇ ਤਰਦੀ, ਮੇਰੀ ਗੱਲ ਸੁਣ ਲਓ।
ਨਹੀਂ ਪੁੱਛਿਆ ਤਾਂ ਵੀ ਕੋਈ ਗੱਲ ਨਹੀਂ। ਹਾਂ।
ਇਹ ਇਹਦਾ ਤੇ ਉਹੀ ਹਾਲ ਵਾ, ਥੱਤੀਆਂ ਥਨਾਈਆਂ ਨੀ ਬੜਾ ਦੁੱਧ ਲੱਦਿਆ, ਬੜਾ ਦੁੱਧ ਲੱਦਿਆ।
ਹੂੰ।
ਇਹ ਤੇ ਰੋਂਦੇ ਨੂੰ ਹਸਾਉਣ ਵਾਲੀ ਆ। ਨਹੀਂ
ਦੇ
ਐਵੇਂ ਆਂਦੇ ਸ਼ਦਾਈਆਂ ਦੀ ਸਿਰੀ ਸਿੰਘ ਹੁੰਦੇ ਆ।
ਇਹ ਤੇ ਸਾਡੇ ਘਰ ਦੀ ਰੌਣਕ ਆ,
ਦੇ ਧਿਆਨ ਹੱਥਾਂ ਦੀ
ਉਹ
ਰੌਣਕ
ਆ।
ਗੱਲ ਵਾ, ਸ਼ਦਾਈਆਂ ਦੀ ਸਿਰੀ ਸਿੰਘ ਨਹੀਂ ਹੁੰਦੇ।
ਹੂੰ।
ਨਹੀਂ, ਇਹ ਤੇ ਸਾਡੇ ਘਰ ਦੀ ਰੌਣਕ ਹੀ ਓ।
ਚਲੋ ਠੀਕ ਆ, ਲਾਈ ਰੱਖੋ, ਵੇਲਾ ਲਾਓ।
ਚੰਗਾ ਲਾ ਲਾਂਗੇ ਜਾ।
ਤੇ ਲਾਲਾਂ ਲਾਲਾਂ ਦੇ ਮੇਲੇ ਤੇ ਤੇ ਸੋਥੇ ਲਾਦੇ ਆ, ਮੇਲਿਆਂ ਤੇ ਤਿੰਨੇ ਪੈਸੇ ਲਾਦੇ ਆ।
ਨਹੀਂ ਵੀ
ਅਹ ਮੇਲਾ ਲਾ ਲਓ, ਧਰ ਜਾੜ ਲਓ ਆਪਣਾ।
ਹਾਂ।
ਹੂੰ, ਬੱਦੀ ਅਤਲ ਵਾਲੀ।
ਨਾ ਲੱਗਾ ਪਤਾ ਕੋ ਹੋਈ ਸੁਲਾ ਸਲਾ ਕਿ ਨਹੀਂ ਨਾ ਦੀ?
ਤੁਸੀਂ ਅੰਦਰੋਂ ਹੀ ਆਏ ਆ, ਤੁਸੀਂ ਵੇਖ ਆਉਣਾ ਸੀ।
ਆਹ ਮੈਂ ਵੇਖ ਹੋਣਾ, ਜਿਹੜੇ ਹਿਸਾਬ ਨਾਲ ਰੌਲਾ ਪੈਂਦਾ, ਮੈਂ ਫੈਸਲਾ ਪਤਾ ਨਹੀਂ ਹੋਣਾ ਕਿ ਨਹੀਂ ਹੋਣਾ। ਮੈਂ ਚੱਲ ਗਿਆ ਤੇ ਮੈਂ ਫਸ ਜਾਣਾ ਵਾ ਵਿੱਚ।
ਆ ਸਾਰਿਆਂ ਨੂੰ ਆਪੋ ਆਪਣੀ ਪਈ ਹੁੰਦੀ ਆ। ਆ ਮਾਤਾ ਜਿਹੜੀ ਇੱਥੋਂ ਭੱਜ ਕੇ ਗਈ ਆ, ਵੇਖਿਆ ਲਾਈ ਮਹਿੰਦੀ ਸਿਰ ਨੂੰ ਕਿ ਨਹੀਂ ਅਜੇ?
ਲੈ ਮੈਂ ਤੈਨੂੰ ਕੀ ਰੋਣੇ ਰੋਣੇ ਵਾ ਕਿ ਜੇ ਮੈਂ ਚੱਲ ਜਾਂਦਾ, ਮੈਨੂੰ ਅਗਲੀ ਨੇ ਪਹਿਲਾਂ ਨਾ ਆਪ ਚੋਲਿਆ ਇੱਧਰ ਆ, ਤੈਨੂੰ ਛਾਪਾ ਛੱਲੇ ਪਾਵਾਂ ਪਹਿਲਾਂ, ਤੈਨੂੰ ਉਹਦਾ ਭੁਲੇਖਾ ਮਾਤਾ ਸਾਡੀ ਦਾ।
ਆਹੋ, ਛਾਪਾ ਛੱਲੇ ਪਾਏ ਤੇ ਹੈਗੇ ਹੁਣ ਤਰੀਕੇ ਛਾਪੜੀ ਜੀ। ਆਪ ਹੁਣ ਰਿਸ਼ਤਾ ਕਰਾਉਣ ਡਈ ਆ ਨਾ, ਤੇ ਸੋਨੇ ਦੀਆਂ ਥਾਲੀਆਂ ਕੋਲੀਆਂ ਭਾਲਣ ਡਈ ਆ।
ਆਹੋ ਹੋਰ ਕੋ ਦੇਣਗੇ ਸਾਲੇ, ਮੈਂ ਤਾਂ ਕੜਾਹ ਬਣਾ ਕੇ ਦੇਣਗੇ ਵੱਡਾ ਉਹਨੂੰ, ਜਿਸ ਗੁੜ ਕੱਢੀ ਦਾ ਵਾ ਸੋਨੇ ਦਾ, ਨੱਬੇ ਬਾਨਵੇਂ ਹਜ਼ਾਰ ਨੂੰ ਸੋਨਾ ਵਾ ਉਹ ਤੇ।
ਉਹ ਪਹਿਲੀ ਪਹਿਲੀ ਗੱਲ ਤੇ ਜਿੱਥੇ ਰਿਸ਼ਤਾ ਕਰਾਉਣ ਜਾਊਗੀ, ਉਹਨਾਂ ਨੂੰ ਤੇ ਅੱਧੀਆਂ ਗੱਲਾਂ ਦੀ ਤੇ ਇਹਦੀ ਸਮਝ ਹੀ ਨਹੀਂ ਆਉਣੀ।
ਉਹ ਰਿਸ਼ਤਾ ਸਿਰੇ ਦਾ ਚੜ ਜਾਣਾ ਵਾ, ਕਿਉਂਕਿ ਮੁੰਡੇ 'ਚ ਵੀ ਨੁਕਸ ਵਾ ਤੇ ਕੁੜੀ 'ਚ ਵੀ ਨੁਕਸ ਵਾ। ਤੈਨੂੰ ਪਤਾ ਨਹੀਂ ਉਹਨੇ ਦੱਸਿਆ ਨਹੀਂ ਦੱਸਿਆ, ਮੈਨੂੰ ਉਹਨੇ ਸਾਰੀ ਗੱਲ ਦੱਸੀ ਹੈ। ਕੁੜੀ ਮੂੰਹ ਨਾਲ ਲੈਚੀਆਂ ਚੱਬਦੀ ਹੈ ਤੇ ਮੁੰਡਾ ਨਾ ਚਮੱਕਾ ਚਮੱਕੂ ਹੀ ਇੱਦਾਂ ਦਾ ਕਰਦੇ ਅੱਖਾਂ।
ਉਹ ਮੈਨੂੰ ਸਾਰਾ ਪਤਾ ਵਾ, ਉਹ ਮੈਨੂੰ ਭੁਲੇਖਾ ਨਹੀਂ ਹੈਗਾ।
ਆਹੋ ਇਹਨਾਂ ਦਾ ਰਿਸ਼ਤਾ ਸਿਰੇ ਚੜ ਜਾਣਾ ਵਾ, ਚਾਰ ਦਿਨ ਬੂੰਦੀ ਬਾਂਦੀ ਖਾਵਾਂਗੇ, ਗੁਲਾਬ ਜਾਮਨੂੰ ਖਾਵਾਂਗੇ।
ਡਰ ਜਾਣਾ।
ਤੂੰ ਐਵੇਂ ਡਈ ਆ,
ਮੈਂ ਕਹਿੰਨੀ ਆ ਵੀ ਸ਼ਦਾਈ ਨਾ ਹਜੇ ਕੋਈ ਕੱਟ ਲੈਂਦਾ ਵਾ, ਤੇ ਜਿਹੜੇ ਦਾਈ ਹੁੰਦੇ ਆ ਨਾ, ਉਹਨਾਂ ਨੇ ਨਹੀਂ ਕੱਟੀ ਜਾਂਦੀ। ਇਹ ਇੱਕ ਇਹ ਦਾਈ ਤੇ ਇੱਕ ਸਾਡੀ ਮੰਮੀ ਨਾਲ ਦੇ ਦਾਈ ਬਣੀ ਆ।
ਉਹ ਤੂੰ ਚੁੱਪ ਹੀ ਰਹਿ ਕਰ। ਸਿਆਣੇ ਹੁੰਦੇ ਦੜ ਵੱਟ ਜਮਾਨਾ ਕੱਟ, ਭਲੇ ਦਿਨ ਆਉਣਗੇ ਕਿਤੇ, ਸਾਡੀ ਵੀ ਰੱਬ ਸੁਣੂਗਾ ਹੀ ਨਾ।
ਉਹ ਭਲੇ ਦਿਨ ਤੇ ਆਉਣੇ ਨਹੀਂ, ਜਿਹੜੇ ਹਿਸਾਬ ਨਾਲ ਇਹ ਲੜਦੀਆਂ ਰਹਿੰਦੀਆਂ ਵਾ। ਉਹਨੇ ਤਾਂ ਲੜਨਾ ਲੜਨਾ, ਉਹਦਾ ਤਾਂ ਦਿਮਾਗ ਘੱਟ ਆ, ਮੰਮੀ ਉਹਦੇ ਤੋਂ ਵੀ ਦੋ ਰਤੀਆਂ ਤਾਂ ਵਾ।
ਤੂੰ ਕਹਿ ਦੀ ਉਹਦਾ ਦਿਮਾਗ ਘ- ਘੱਟ ਵਾ, ਮੈਂ ਹਿਸਾਬ ਲਾਇਆ ਉਹਦਾ ਦਿਮਾਗ ਤੁਹਾਡੇ ਸਾਰਿਆਂ ਨੂੰ ਵੱਧ ਵਾ।
ਕਹਿੰਦੇ ਹੁੰਦੇ ਨਾ ਕਾਣੇ ਗੰਜੇ ਦੀ ਰਗ ਵੱਖਰੀ ਹੁੰਦੀ ਆ, ਇਹਦੀ ਵੀ ਰਗ ਵੱਖਰੀ ਆ।
ਚਲੋ ਕੋਈ ਨਹੀਂ, ਰੰਗ ਵੱਖਰੀ ਤੇ ਲੱਗ ਹੀ ਜਾਣਾ ਪਤਾ ਕੀ ਬਿੱਲੀ ਬਾਗਦੀ ਹੈ ਕੱਲ ਨੂੰ, ਰਿਸ਼ਤਾ ਸਿਰੇ ਚੜਦਾ ਕਿ ਉਦਾਂ ਹੀ ਮੂੰਹ ਲਮਕਾ ਕੇ ਆਉਂਦੀ ਹੈ।
ਮੈਂ ਕਹਿੰਨੀ ਵੀ ਪਿੱਤਲ ਦੀ ਛਾਪ ਪਾ ਕੇ ਨਾ ਇਹਨੂੰ ਸੋਨੇ ਦੀ ਦੱਸ ਦੇਣੀ ਉਹਨਾਂ ਨੇ, ਤੇ ਸੁਣਾ ਤੇ ਇਹਨੇ ਦੇ- ਦੇਣਾ ਵਾ ਜਾ ਕੇ ਥਾਲੀਆਂ ਕੌਲੀਆਂ ਦਾ ਹੀ ਵੇਖੋ ਮਿਲਦੇ।
ਆਹੋ ਕੋਈ ਨਹੀਂ, ਗਾੜੀ ਨਿਆਣੀ ਹੈ ਨਾ, ਪਿੱਤਲ ਦੀ ਛਾਪ ਆਉਂਦੀ ਹੈ ਅਗਲੀ ਅਗਲੀ ਨੇ ਏਦਾਂ ਏਦਾਂ ਕਰਕੇ ਵੇਖਣੀ, ਭਾਰੀ ਆ ਕਿ ਹੌਲੀ ਆ, ਨੱਪ ਨੱਪ ਕੇ ਵੇਖਣੀ।
ਉਹ ਪਿੱਤਲ ਦੀ ਸਭ ਤੋਂ ਭਾਰੀ ਹੁੰਦੀ ਆ, ਨਾਲੇ ਉਹ ਲਿਫਦੀ ਵੀ ਨਹੀਂ, ਉਹ ਇਹਨੂੰ ਸਵਾਹ ਪਤਾ ਲੱਗਣ ਡਿਆ ਵਾ।
ਉਹਨੂੰ ਸਭ ਪਤਾ ਵਾ, ਤੂੰ ਹੀ ਉਹਨੂੰ ਕਹਿੰਦੀ ਕਿ ਨਿਆਣੀ ਆ, ਉਹ ਬੜੀ ਚਾਲਬਾਜ਼ ਵਾ।
ਉਹ ਨਿਆਣੀ ਨਿਊਣੀ ਨੀ ਮੈਂ ਕਹਿੰਦੀ, ਮੈਂ ਕਹਿੰਦੀ ਵੀ ਸਾਰਿਆਂ ਨੂੰ ਸ਼ਦਾਈ ਕੀਤਾ, ਕੱਲੀ ਨਹੀਂ।
ਚਲੋ ਠੀਕ ਆ, ਸਦਾਈ ਕੀ ਤੇ ਚਾਹ ਚੂਹ ਬਣੀ ਆ?
ਬਣਾਉਣ ਲੱਗੀ ਆ।